ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ। ਤੇ ਅੱਜ ਆਪਣੇ ਹੋਈ ਇੱਕ New entry. ਤੇ ਆਹ ਦੇਖੋ, ਨਿੱਕਾ ਜਿਹਾ ਬੱਚਾ ਦਿੱਤਾ ਬੱਕਰੀ ਨੇ, ਤੇ ਬੱਚਾ ਵੀ ਪੂਰਾ ਘੈਂਟ ਦਿੱਤਾ, ਚਿੱਟੇ ਰੰਗ ਦਾ। ਇਹ ਆਪਣੀ ਪੱਠ ਦੂਜੇ ਸੂਏ ਸੂ ਪਈ ਹੈ, ਇਹ ਚਾਰ ਕੁ ਦੰਦ ਹੋ ਗਈ ਬਰਬਰੀ ਪੱਠ। ਤੇ ਇਹਨੇ ਬੱਚਾ ਇੱਕੋ ਹੀ ਦਿੱਤਾ, ਪਹਿਲੇ ਸੂਏ ਵੀ ਇਹਦਾ ਇੱਕ ਹੀ ਬੱਚਾ ਸੀਗਾ ਤੇ ਹੁਣ ਵੀ ਇਹਨੇ ਇੱਕ ਹੀ ਦਿੱਤਾ। ਤੇ ਪਹਿਲੇ ਸੂਏ ਵਾਲਾ ਇਹਦਾ ਬੱਚਾ ਸੀ ਲਾਲ ਰੰਗ ਦਾ ਪੂਰਾ, ਸ਼ਾਇਦ ਤੁਸੀਂ ਪਹਿਲਾਂ ਵਾਲੀਆਂ ਵੀਡੀਓ 'ਚ ਦੇਖਿਆ ਹੋਵੇ। ਤੇ ਐਤਕੀ ਮੈਂ ਸੋਚਿਆ ਵੀ ਚੱਲ ਆਹ ਬੱਚਾ ਵੀ ਤੁਹਾਨੂੰ ਦਿਖਾ ਦਿਆਂ ਮੈਂ। ਤੇ ਬੱਚਾ ਦਿੱਤਾ ਇਹਨੇ ਪੂਰਾ ਟੌਪ 'ਚ ਗੁਲਾਬੀ। ਆਹ ਦੇਖੋ ਤੁਸੀਂ, ਕੈਮਰੇ 'ਚ ਨਜ਼ਰ ਆਈ ਜਾਂਦਾ ਪੂਰਾ ਗੁਲਾਬੀ। ਕੰਨ ਦੇਖੋ ਕਿੰਨੇ ਸੋਹਣੇ ਬੱਚੇ ਦੇ ਗੁਲਾਬੀ ਦੇ ਵਿੱਚ, ਤੇ ਖੱਟੀ ਅੱਖ ਆ ਬੱਚੇ ਦੀ, ਸਾਰੀ ਸਕਿਨ ਇਹਦੀ ਪੂਰੀ ਗੁਲਾਬੀ ਹੈ। ਆ ਦੇਖੋ, ਬੱਕਰੀ ਆਪ ਤਾਂ ਉਨੀ ਗੁਲਾਬੀ ਨਹੀਂ ਕਹਿ ਸਕਦੇ ਆਪਾਂ, ਪਰ ਜਿਹੜਾ ਬੱਚਾ ਦਿੱਤਾ ਉਹ ਬਹੁਤ ਸੋਹਣਾ। ਤੇ ਬਾਕੀ ਆਪਾਂ ਸਿਮਰਨ ਨੂੰ ਪੁੱਛਦੇ ਹਾਂ, ਕਿੰਨੇ ਵਜੇ ਸੂਈ ਹੈ ਸਿਮਰਨ ਬੱਕਰੀ ਇਹ ਆਪਣੀ?
ਇਹ ਸੂਈ ਆ 4 ਦੇ ਕਰੀਬ।
ਅੱਛਾ।
4 ਕੁ ਵਜੇ ਦੇ ਕਰੀਬ।
ਹਾਂ, ਇਹ ਠੀਕ ਆ।
ਉਦੋਂ ਇਹ ਕਰਦੀ ਤਾਂ ਤੜਕੇ ਦੀ ਸੀਗੀ, ਅਣਮਣੀ ਜੀ ਸੀਗੀ, ਹੌਲੀ ਹੌਲੀ ਜੇ ਤੁਰਨੀ।
ਹਾਂ, ਸੁਬਾਹ ਵੀ ਉਦੋਂ ਦੇਖਿਆ ਸੀਗਾ ਵੀ ਇਹਦੇ ਥਣਾਂ 'ਚ ਦੁੱਧ ਜਿਹਾ ਭਰ ਗਈ ਸੀ ਹਨਾ ਇਹ।
ਹਾਂ ਹਾਂ, ਜ਼ਿਆਦੇ ਉਦੋਂ ਲੇਵਾ ਭਰ ਗਈ ਸੀਗੀ।
ਹਾਂ,
ਉਹ ਮੈਂ ਪੱਠੇ ਵੱਢਣ ਗਿਆ ਸੀਗਾ ਉਦੋਂ, ਤੇ ਪਿੱਛੋਂ ਇਹ ਬਹਿ ਕੇ ਮਟਾਂਡੀ ਆ ਗਈ, ਮੰਮਾ ਨੇ ਮੈਨੂੰ ਆਵਾਜ਼ ਮਾਰ ਲਈ ਸੀਗੀ।
ਠੀਕ ਆ। ਹਾਂ ਹਾਂ।
ਉਦੋਂ ਮੈਂ ਆ ਗਿਆ। ਜਦੋਂ ਮੈਂ ਆਇਆ ਉਦੋਂ ਬਾਅਦ 10 ਕੁ ਮਿੰਟਾਂ 'ਚ ਇਹ ਸਵਾਤੀ ਸੀਗੀ।
ਤੇ ਕਿਹਨੇ ਸਵਾਈ ਫਿਰ ਇਹ?
ਇਹ ਮੈਂ ਤੇ ਮੰਮਾ ਨਹੀਂ।
ਅੱਛਾ, ਦੋਵਾਂ ਨੇ ਰਲ ਕੇ ਸਵਾਤੀ ਹੈ।
ਹਾਂ ਹਾਂ,
ਬੱਚਾ ਨੇ ਐਤਕੀ ਵੀ ਇੱਕ ਹੀ ਦਿੱਤਾ ਹਨਾ,
ਵਧੀਆ ਇੱਕ ਦਿੱਤਾ ਤਾਂ ਤੇ ਸੌਖਾ ਪਲ ਜੂ, ਛੇਤੀ ਤਿਆਰ ਹੋ ਜੂ।
ਸੌਖਾ ਪਲ ਜਾਂਦਾ ਹਨਾ ਬੱਚਾ ਵੀ। ਵੇਖੋ ਤੁਸੀਂ, ਗਾਡਰ ਵਰਗਾ ਬੱਚਾ ਦਿੱਤਾ ਪੂਰਾ ਹੈਵੀ। ਬੱਚੇ ਤੋਂ ਆਪਦੀਆਂ ਲੱਤਾਂ ਦੇ ਖੜਿਆ ਨਹੀਂ ਜਾਂਦਾ ਸਹੀ ਢੰਗ ਦੇ ਵਿੱਚ ਹਜੇ, ਵਜਨ ਵਾਲਾ ਬੱਚਾ ਦਿੱਤਾ ਪੂਰਾ ਭਾਰਾ।
ਹਾਂ,
ਤੇ ਊਂ ਬਹੁਤ ਭਰਾਵਾਂ ਦੇ ਸਾਨੂੰ ਫੋਨ ਆਉਂਦੇ ਹੁੰਦੇ ਆ ਵੀ ਬਾਈ ਸਾਨੂੰ ਪੱਠ ਦਿਓ। ਹਜੇ ਤੱਕ ਤਾਂ ਬਈ ਆਪਣੀਆਂ ਤਿੰਨ ਸੂਪੀਆਂ। ਸਿਮਰਨ ਉਹ ਵੀ ਦਿਖਾਈ ਬੱਚੇ। ਆਹ ਪਹਿਲਾਂ ਆਹ ਸੂਈ ਆ ਬਈ ਆਪਣੀ, ਬਹੁਤ ਸੋਹਣੀ ਆ ਲਾਲ ਗੁਲਦਾਰ ਦੇ ਵਿੱਚ। ਤੇ ਉਹ ਬੱਚਾ ਦਿੱਤਾ ਲਾਲ ਗੁਲਦਾਰ, ਇੱਕ ਫਿੱਕਾ ਜਿਹਾ ਗੁਲਦਾਰ ਦਿੱਤਾ ਇਹਨੇ। ਉਰੇ ਲੈ ਕੇ ਆ। ਆਹ ਦੇਖੋ, ਤੇ ਇਹ ਮੰਨ ਕੇ ਚੱਲੋ ਜਿਹੜੇ ਚਾਹਵਾਨ ਹੋਏ ਬਰੀਡਰ ਰੱਖਣ ਦੇ ਹਨਾ, ਇਹ ਉਹਨਾਂ ਨੂੰ ਦੇਵਾਂਗੇ, ਬਹੁਤ ਸੋਹਣੇ ਬੱਚੇ ਨਿਖਰਨਗੇ। ਆਹ ਦੇਖੋ ਤੁਸੀਂ, ਇਹਨਾਂ ਬਾਰੇ ਕੀ ਕਹਵੇਂਗਾ ਸਿਮਰਨ?
ਇਹ ਬੱਚੇ ਬਹੁਤ ਸੋਹਣੇ ਹੈਗੇ, ਪੂਰੇ ਸ਼ਰਾਰਤੀ ਆ।
ਹਾਂ, ਪੂਰੇ ਸ਼ਰਾਰਤੀ ਆ ਨਾ।
ਹਾਂ, ਤੰਦਰੁਸਤ ਆ, ਵਧੀਆ ਤੇ ਚਲਾਕ ਆ।
ਇਹਨਾਂ ਦਾ ਜਿਹੜਾ ਪਿਓ ਆ ਉਹ ਨਾ ਮੇਲਾ ਜੇਤੂ ਆ ਕੋਈ, ਪਤਾ ਨਹੀਂ ਮੈਨੂੰ ਐ ਨਹੀਂ ਯਾਦ, ਜਗਮੀਤ ਕੋਲੇ ਭਲਾਈਆਂ ਨੇ।
ਅੱਛਾ।
ਭਗਤੇ ਤੋਂ ਲਿਆਂਦਾ ਸੀ ਉਹਨੇ ਬੱਚਾ ਬੱਕਰਾ ਉਹ।
ਹਾਂ,
ਭਗਤੇ ਤੋਂ ਜਣੀ ਕੇ ਗਿਆ ਸੀਗਾ ਗੁਰੂ ਹਰਸਹਾਏ ਦੇ ਨਾਲ ਪਿੰਡ ਆ ਚੁੱਗੇ, ਉੱਥੋਂ ਲੈ ਕੇ ਆਂਦੇ ਸੀ ਮੈਂ ਤੇ ਜਗਮੀਤ ਨੇ ਬੱਕਰਾ ਉਹ, ਬਹੁਤ ਹੈਵੀ ਬੱਕਰਾ।
ਠੀਕ ਆ।
ਇਹ ਉਹਦੇ ਬੱਚੇ ਆ ਇਹ।
ਤੇ ਦੋਵੇਂ ਬੱਕਰੇ ਆ ਬਈ ਇਹ ਵੀ, ਤੇ ਉਹ ਜਿਹੜਾ ਤੁਹਾਨੂੰ ਹੁਣ ਦਿਖਾਇਆ ਉਹ ਵੀ ਬੱਕਰਾ ਹੀ ਆ, ਤੇ ਇਹ ਵੀ ਦੋਵੇਂ ਬੱਕਰੇ ਆ।
ਤੇ ਇੱਕ ਘੋੜਾ ਹੋਰ ਹੈਗਾ।
ਫੁੱਲ ਕੁਆਲਿਟੀ ਦੇ ਵਿੱਚ ਬਹੁਤ ਸੋਹਣੇ। ਉਹ ਦਿਖਾਵਾਂਗੇ ਦੂਜਾ ਵੀ। ਵੀ ਕਹਿਣ ਦਾ ਭਾਵ ਇਹ ਆ ਵੀ ਫੋਨ ਜਿਹੜੇ ਆਉਂਦੇ ਸੀਗੇ ਹਜੇ ਤੱਕ ਤਾਂ ਕਿਸੇ ਦਾ ਅਸੀਂ ਵੀ ਵਾਅਦਾ ਪੂਰਾ ਨਹੀਂ ਕਰ ਸਕਦੇ ਕਿ ਕਿਉਂਕਿ ਬੱਕਰੇ ਹੀ ਦਿੱਤੇ ਆ, ਪੱਠਾਂ ਵਾਲੀ ਤਾਂ ਕੋਈ ਸੂਈ ਨਹੀਂ ਹਜੇ ਤੱਕ। ਆਪਣੀਆਂ ਦਿਖਾਵਾਂਗੇ ਜਿਹੜੀਆਂ ਤਿੰਨ ਚਾਰ ਹੋਰ, ਇਹ ਤਿੰਨ ਚਾਰ ਨਹੀਂ ਪੰਜ ਛੇ ਸੂਣ ਵਾਲੀਆਂ।
ਛੇ, ਹਾਂ ਛੇ ਆ।
ਬਾਕੀ ਉਹ ਪਰਮਾਤਮਾ ਕਰੇ ਵੀ ਚੱਲ ਪੱਠਾਂ ਦੇ ਦੇਣ। ਤੇ ਇਹਨਾਂ ਨੇ ਤਾਂ ਕੇਰਾਂ ਸਾਨੂੰ ਹਜੇ ਤੱਕ ਬੱਕਰਿਆਂ ਨਾਲ ਹੀ ਨਵਾਜਿਆ। ਆਹ ਦੇਖ ਸਕਦੇ ਹੋ ਤੁਸੀਂ, ਪੂਰੀ ਬਹੁਤ ਕੁਆਲਿਟੀ ਦੇ ਵਿੱਚ ਆ ਬੱਚੇ। ਹਾਂ, ਆਹ ਦੇਖੋ ਜੀ, ਪਹਿਲਣ ਸੂਈ ਆ ਇਹ।
ਆ ਜਾ ਬਈ।
ਆਹ ਦੇਖੋ, ਇਹ ਇਕੱਲਾ ਹੀ ਆਇਆ, ਪੂਰੀ ਵਧੀਆ ਕੁਆਲਿਟੀ ਦੇ ਵਿੱਚ ਆ।
ਇਹ ਛੋਟਾ ਉਹਨਾਂ ਤੋਂ।
ਹਾਂ, ਇਹ ਬੱਚਾ ਜਿਹੜਾ ਉਹਨਾਂ ਤੋਂ ਬਾਅਦ ਸੂਈ ਸੀ ਬੱਕਰੀ। ਆਹ ਦੇਖੋ ਬਈ, ਪੂਰਾ ਫੁੱਲ ਕੁਆਲਿਟੀ ਦੇ ਵਿੱਚ ਇਹ ਇਕੱਲਾ ਹੀ ਹੈ। ਇਹ ਵੀ ਸ਼ੇਰ ਇਕੱਲਾ ਚੁੰਘਦਾ ਆਪਦੀ ਮਾਂ ਦਾ ਦੁੱਧ। ਦੁੱਧ ਬਹੁਤ ਆ ਬੱਕਰੀ ਥੱਲੇ। ਆਪਾਂ ਪਹਿਲਾਂ ਵੀ ਦਿਖਾਈ ਸੀ ਬੱਕਰੀ, ਉਹ ਪਹਿਲਾਂ ਦੂਜੇ ਸੂਏ ਪੱਠ ਸੂਈ ਆ। ਪਹਿਲੇ ਸੂਏ ਉਹਦੀ ਪੱਠ ਸੀਗੀ, ਹੁਣ ਉਹਨੇ ਬੱਕਰਾ ਦੇਤਾ। ਐਤਕੀ ਜਿੰਨੇ ਵੀ ਆਪਣੇ ਬੱਚੇ ਆ, ਜਾਣੀ ਕਿ ਚੌਥਾ ਬੱਚਾ ਅੱਜ ਆਇਆ, ਤਿੰਨ ਪਹਿਲਾਂ ਹੈ ਬੱਕਰੇ ਹੀ, ਪਰ ਬਹੁਤ ਸੋਹਣੇ ਆਏ ਆ। ਲਓ ਜੀ,
ਮਾਂ ਦਾ ਸਰੀਰ ਵੀ ਬਹੁਤ ਤਕੜਾ ਹੈਗਾ।
ਆ ਇਹਦੀ ਮਾਂ ਇਹ। ਤੇ ਆਪਾਂ ਵਾਅਦੇ ਕਰੇ ਸੀਗੇ ਭਾਈ ਪੱਠਾਂ ਜ਼ਰੂਰ ਦੇਵਾਂਗੇ। ਤੇ ਇਹ ਤਿੰਨ ਬੱਕਰੀਆਂ ਆਪਣੀਆਂ ਸੂਪੀਆਂ, ਤਿੰਨਾਂ ਨੇ ਤਾਂ ਹਜੇ ਤੱਕ ਬੱਕਰੇ ਹੀ ਦਿੱਤੇ ਆ। ਤੇ ਅੱਗੇ ਰੱਬ ਕਰੇ ਵੀ ਚੱਲ ਜਿਹੜੀਆਂ 6 ਹੋਰ ਸੂਣ ਵਾਲੀਆਂ ਉਹ ਪੱਠਾਂ ਦੇ ਦੇਣ ਹਨਾ, ਤੇ ਆਪਾਂ ਦੋਸਤਾਂ ਦੇ, ਮਿੱਤਰਾਂ ਦੇ ਸਭ ਦੇ ਵਾਅਦੇ ਪੂਰੇ ਕਰ ਸਕੀਏ।
ਹਾਂ,
ਆਹ ਹੁਣ ਸੂਗੀ ਇਹ ਲਾਲ ਗੁਲਦਾਰ ਆ, ਇਹਦੇ ਵੀ ਇਹ ਬਰਾਬਰ ਹੀ ਸਾਰੀਆਂ ਕ੍ਰੋਸ ਹੋਈਆਂ ਸੀਗੀਆਂ ਇੱਕ ਦੋ ਦਿਨਾਂ ਦੀ ਵਿੱਥ ਤੇ, ਤੇ ਉਵੇਂ ਉਵੇਂ ਸੂਈ ਜਾਣਗੀਆਂ, ਜਾਣੀ ਕਿ ਹਫ਼ਤਾ ਨਾ ਪਹਿਲਾਂ ਸੂ ਪੈਂਦੀਆਂ। ਜਿਹੜੀ ਅੱਜ ਸੂਈ ਆ ਤੁਹਾਨੂੰ ਵਿਖਾਈ ਆ, ਉਹ ਹਫ਼ਤਾ ਉਹਨੇ 21 ਤਰੀਕ ਨੂੰ ਸੂਣਾ ਸੀ, 21 ਤਰੀਕ ਨੂੰ ਦਿਨ ਪੂਰੇ ਸੀ ਤੇ ਅੱਜ 13 ਤਰੀਕ ਨੂੰ ਸੂ ਪਈ ਉਹ। ਤੇ ਆਹ 20 ਤਰੀਕ ਨੂੰ ਕ੍ਰੋਸ ਹੋਈ ਸੀਗੀ।
8 ਦਿਨ ਪਹਿਲਾਂ ਸੂਪੀ।
ਇਹ ਵੇਖੋ ਵੀ ਹਜੇ ਤੱਕ ਚਾਂਸ ਇਹਦੇ ਉਨੇ ਬਣੇ ਨਹੀਂ ਗੇ ਸੂਣ ਦੇ, ਤੇ ਲੱਗਦਾ ਵੀ ਇਹ ਵੀ ਪਹਿਲਾਂ ਹੀ ਸੂਗੀ। ਉਹ ਜਿਹੜੀ ਚਿੱਟੀ ਆ ਉਹ 24 ਤਰੀਕ ਨੂੰ, 24 ਤਰੀਕ ਨੂੰ ਕ੍ਰੋਸ ਹੋਈ ਸੀਗੀ, ਤੇ ਇਹ ਵੀ 24 ਨਹੀਂ ਲਿਜਾਂਦੀ ਕਿ ਪਹਿਲਾਂ ਹੀ ਇਹ ਸੂ ਪਊਗੀ। 8 ਦਿਨ ਮੰਨ ਕੇ ਚੱਲੋ ਵੀ 24 ਤੇ 18 ਤਰੀਕ ਦੇ ਕਰੀਬ ਇਹਨੇ ਸੂ ਪੈਣਾ। ਤੇ ਉਧਰ ਵੀ ਦਿਖਾ ਦੇ ਸਿਮਰਨ, ਲੈ ਵੀ ਆ ਜਾ ਸਿਮਰਨ, ਉਹ ਦੂਜੀਆਂ ਦਿਖਾ ਦੇ ਹੁਣ।
ਆ ਜਾਓ।
ਲਓ ਵੀ ਦੋਸਤੋ, ਅਸੀਂ ਹੁਣ ਤੁਹਾਨੂੰ ਦੂਜੀਆਂ ਦਿਖਾਵਾਂਗੇ ਜਿਹੜੀਆਂ ਨੇੜੇ ਹੋਈਆਂ ਖੜੀਆਂ ਸੂਣ ਦੇ। ਹੋ ਸਕਦਾ ਸਿਮਰਨ ਨੂੰ ਸ਼ਾਇਦ ਦਿਨਾਂ ਦਾ ਨਹੀਂ ਪਤਾ ਗਾ, ਉਹ ਮੈਂ ਦੱਸੂੰਗਾ ਵੀ ਕਿਹੜੀ ਕਿਹੜੀ ਕਿਵੇਂ ਸੂਊਗੀ। ਜਿਹੜੀ ਹੁਣ ਮੌਕੇ 'ਤੇ ਸੂਣ ਵਾਲੀ ਹੈ ਨਾ, ਉਹ ਦਿਖਾਈ, ਉਹ ਖੜੀ ਜਿਹੜੀ।
ਨਹੀਂ, ਮੈਨੂੰ ਪਤਾ ਇਹਨਾਂ ਦਾ। ਆਪਣੀ ਆਹਾ ਸੂਣ ਵਾਲੀ ਹੈ ਮੌਕੇ ਤੇ।
ਹਾਂ, ਇਹ ਦੋਸਤੋ ਬਣੀ ਸੀ 22 ਤਰੀਕ ਨੂੰ।
ਆਜਾ।
ਜਿਹੜੀ ਹੁਣ ਉਹ ਸੂਈ ਆ ਉਹ ਬਣੀ ਸੀ 21 ਤਰੀਕ ਨੂੰ ਕ੍ਰੋਸ ਹੋਈ ਸੀ, ਇਹ 22 ਨੂੰ। ਤੇ ਇਹ ਹੁਣ ਇਹਦੇ ਵੀ ਚਾਂਸ ਪੂਰੇ ਬਣੇ ਖੜੇ ਆ, ਥਣਾਂ 'ਚ ਦੁੱਧ ਭਰ ਗਈ ਇਹ, ਆ ਦੇਖੋ। ਤੇ ਰੱਬ ਕਰੇ ਚੱਲ ਇਹ ਪੱਠਾਂ ਦੇ ਦੇ ਹਨਾ। ਇਹਦੇ ਚਾਂਸ ਹੈਗੇ ਦੋ ਪੱਠਾਂ ਦੇ ਬੱਚੇ ਦੇਣ ਦੇ। ਆ ਦੇਖੋ, ਲੇਵਾ ਪੂਰਾ ਹੁਣ ਇਹ ਭਰੀ ਖੜੀ ਆ ਤੇ ਦੋ ਦੇ ਸਕਦੀ ਆ ਬੱਚੇ। ਜਿਹੜੀ ਇਹਦੀ ਨਾਲ ਦੀ ਭੈਣ ਸੂਈ ਆ, ਪਹਿਲਾਂ ਤੁਹਾਨੂੰ ਦੋ ਬੱਚੇ ਦਿਖਾਏ ਆ, ਉਹ ਇਹਦੀ ਸਕੀ ਭੈਣ ਆ, ਉਹ ਸਿੰਗਾਂ ਦੇ ਵਿੱਚ ਆ, ਇਹ ਘੋਨੀ ਆ। ਤੇ ਚਲੋ ਦੋ ਬੱਚੇ ਉਹਨੇ ਦਿੱਤੇ ਆ, ਇਹ ਵੀ ਸ਼ਾਇਦ 99% ਦੋ ਹੀ ਦੇਊਗੀ। ਤੇ ਇਸ ਤੋਂ ਬਾਅਦ ਸੂਗੀ ਰੂਬੀ। ਰੂਬੀ ਨੂੰ ਲਿਆ ਉਰੇ ਫੜ ਕੇ।
ਆਇਆ ਰੂਬੀ।
ਸਾਰੀਆਂ ਆਪਣੀਆਂ ਇਹ ਪਹਿਲਣ ਪੱਠਾਂ ਹੀ ਸੂਈਆਂ ਆ। ਇਹਨੇ 28 ਤਰੀਕ ਨੂੰ ਸੂਣਾ ਬਈ, ਹੋ ਸਕਦਾ ਵੀ ਪਹਿਲਾਂ ਵੀ ਸੂ ਸਕਦੀ ਹੈ ਨਾ। ਤੇ ਉਹ ਤਾਂ ਚਾਂਸ ਪੂਰੇ ਅੱਜ ਫੁੱਲ ਕਰੀ ਖੜੀ ਆ, ਮਾੜਾ ਮਾੜਾ ਪਿਸ਼ਾਬ ਕਰੀ ਜਾਂਦੀ ਆ ਤੇ ਸੂਣ ਦੇ ਉਹਦੇ ਪੱਕੇ ਚਾਂਸ ਆ, ਹੋ ਸਕਦਾ ਰਾਤ ਨੂੰ ਸੂਪੇ। ਤੇ ਜਿਹੜੀ ਰੂਬੀ ਆ, ਰੂਬੀ ਲੈ ਜਾਊਗੀ ਹਜੇ ਤੱਕ। ਇਹਦੇ ਪਏ ਹੈਗੇ ਆ 8 ਤੇ 7, 15, 15 ਦਿਨ ਰਹਿੰਦੇ ਆ ਰੂਬੀ ਦੇ। ਬਾਕੀ ਇਹਨੇ ਰੂਬੀ ਨੇ ਹਜੇ ਤੱਕ ਹਵਾਨਾ ਉਨਾ ਨਹੀਂ ਕੱਢਿਆ ਗਾ, ਇਹ ਮੌਕੇ ਤੇ ਕਰੂਗੀ। ਇੱਧਰ ਦਿਖਾਈ ਰੂਬੀ, ਇਹ ਦੇਖੋ ਰੂਬੀ, ਆ ਜਾ ਉਰੇ, ਆ ਜਾ ਰੂਬੀ ਉਰੇ। ਆ ਦੇਖੋ, ਨਾਂ ਲਏ ਤੋਂ ਇਹ ਉਵੇਂ ਮੂਹਰੇ ਕੋਲੇ ਆ ਜਾਂਦੀ ਆ। ਤੇ ਫੇਰ ਆਪਣੀ ਆ ਗਈ ਜੀ ਉਹ ਘੋਨੀ, ਪਹਿਲਾਂ ਨਹੀਂ ਇਹ ਸੂਗੀ। ਇਹ ਤਾਂ ਹਜੇ ਤੱਕ ਅਪ੍ਰੈਲ 'ਚ ਜਾ ਕੇ, 7 ਅਪ੍ਰੈਲ ਨੂੰ ਦਿਨ ਪੂਰੇ ਆ। ਇਹ ਸਭ ਤੋਂ ਲੇਟ ਇਹ ਆ, ਇਹ ਨੇੜੇ ਨਹੀਂ ਇਹ ਸੂਣਾ ਇਹਨੇ। ਤੇ ਸਭ ਤੋਂ ਫੇਰ ਉਹਦੇ ਨਾਲੋਂ ਪਹਿਲਾਂ ਇਹ ਸੂਗੀ ਜੂਲੀ। ਆ ਜਾ, ਆ ਜਾ, ਆ ਜਾ, ਆ ਉਰੇ, ਭੁੱਲਦੀ ਨਹੀਂ ਗੀ। ਆ ਦੇਖੋ ਬਈ, ਤੇ ਆਹ ਫੜ ਕੇ ਮੋਬਾਈਲ ਦਿਖਾਈ ਆਪਣੀ ਰੂਬੀ। ਆ ਦੇਖੋ ਦੋਸਤੋ, ਰੂਬੀ ਦਾ ਤਾਂ ਇੰਨਾ ਪਿਆਰ ਆ ਨਾ ਦੋਵਾਂ ਦਾ ਹੀ। ਆ ਦੇਖ ਲਓ ਤੁਸੀਂ ਨਾ ਬਈ, ਇਹ ਸਾਡਾ ਰੂਬੀ ਦੇ ਨਾਲ ਇੰਨਾ ਹੈਗਾ ਮੋਹ, ਇਹਨੇ ਆ ਕੇ ਬੁੱਕਲ 'ਚ ਖਹਿਣ ਲੱਗ ਪੈਣਾ ਹੈ ਨਾ ਬਈ ਰੂਬੀ। ਜੂਲੀ ਤੂੰ ਵੀ ਆ ਜਾ ਉਰੇ। ਉਹ ਜੂਲੀ ਤਾਂ ਉਹ ਬੰਨੀ ਕਰਕੇ ਨਾ ਕਰਦੀ ਆ ਹਨਾ। ਚੱਲ ਆ ਜਾ, ਘੁਮਾ ਦੇ।
ਜੂਲੀ?
ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੱਤੀ ਆ ਹਨਾ, ਵੀ ਕਿਹੜੀਆਂ ਆਪਣੀਆਂ ਸੂਪੀਆਂ, ਕਿਹੜੀਆਂ ਸੂਣ ਵਾਲੀਆਂ। ਤੇ ਰੱਬ ਕਰੇ ਚੱਲ ਅਗਲੀਆਂ ਬੱਕਰੀਆਂ ਆਪਣੀਆਂ ਸੂਣ, ਪੱਠਾਂ ਦੇ ਦੇਣ। ਤੇ ਇਹਦੇ ਤੇ ਆਸ ਹੈਗੀ ਆ। ਇਹ ਆਪਾਂ ਚਿੱਟੀ ਅੱਖ ਵਾਲੇ ਬੱਕਰੇ ਤੋਂ ਕ੍ਰੋਸ ਕਰਵਾਈ ਸੀਗੀ। ਤੇ ਇੱਕ ਆਪਣੀ ਜਿਹੜੀ ਜੂਲੀ ਆ, ਉਹ ਮੈਂ ਤੁਹਾਨੂੰ ਦਿਖਾਉਣਾ ਜੂਲੀ ਵੀ। ਉਰੇ ਆ, ਇੱਧਰ ਹੋ ਕੇ ਦਿਖਾ ਦੇ। ਜਿਹੜੀ ਇਹ ਜੂਲੀ ਇਹ ਸਭ ਤੋਂ ਨਿੱਕੀ ਆ, ਹਾਈਟ ਦੇ ਵਿੱਚ ਵੀ ਸਭ ਤੋਂ ਨਿੱਕੀ ਆ ਇਹ। ਇਹ ਚਿੱਟੀ ਅੱਖ ਦੇ ਵਿੱਚ ਆ। ਇਹ ਵੀ ਆਪਾਂ ਚਿੱਟੀ ਅੱਖ ਵਾਲੇ ਬੱਕਰੇ ਤੋਂ ਕ੍ਰੋਸ ਕਰਵਾਈ ਆ। ਕਦੇ ਆਪਾਂ ਇਹ ਨਹੀਂ ਗੱਲ ਸੋਚੀ ਵੀ ਜੇ ਆਪਣੇ ਕੋਲੇ ਬੱਕਰੀਆਂ ਰੱਖੀਆਂ ਤੇ ਆਪਾਂ ਬਾਹਰੋਂ ਨਹੀਂ ਕ੍ਰੋਸ ਕਰਵਾਉਣੀਆਂ। ਬਈ ਜਿੱਥੇ ਸੋਹਣਾ ਬੱਕਰਾ ਆਪਾਂ ਨੂੰ ਮਿਲਦਾ ਹਨਾ, ਜਿਨ੍ਹਾਂ ਦੇ ਨਾਮ ਚੱਲਦੇ ਆ, ਬੱਕਰੇ ਸੋਹਣੇ ਆ, ਬੱਕਰੀਆਂ ਜ਼ਰੂਰ ਆਪਦੀਆਂ ਕ੍ਰੋਸ ਕਰਾਉਣੀਆਂ ਚਾਹੀਦੀਆਂ। ਬੱਚੇ ਕਿਤੋਂ ਵੀ ਚੰਗੇ ਆ ਸਕਦੇ ਹਨਾ, ਨਾਲੇ ਵੱਖ-ਵੱਖ ਬੱਕਰਿਆਂ ਦੇ ਬੱਚੇ ਆ ਜੀ ਆਪਣੇ ਕੋਲ। ਆਪਾਂ ਨੂੰ ਉਹ ਗੱਲ ਨਹੀਂ ਗੀ ਨਾ ਕੋਈ ਵੀ ਆਕੜ ਫਾਕੜ ਵਾਲੀ। ਕਈਆਂ ਨੂੰ ਹੁੰਦਾ ਨਾ ਵੀ ਮਾਣ ਹੁੰਦਾ ਵੀ ਨਹੀਂ ਆਪਾਂ ਜਾਣਾ ਹੀ ਨਹੀਂ ਕਿਸੇ ਦੇ, ਉਹ ਗੱਲ ਨਹੀਂ, ਬੱਚੇ ਸੋਹਣੇ ਆਉਣੇ ਚਾਹੀਦੇ ਆ। ਲਓ ਵੀ ਦੋਸਤੋ, ਇਹਦੀ ਕੁਆਲਿਟੀ ਚੈੱਕ ਕਰੋ। ਹਜੇ ਤਾਂ ਵਿਚਾਰਾ ਸੁੱਕਿਆ ਵੀ ਨਹੀਂ ਵੈਸੇ ਤਾਂ, ਮੈਂ ਕਿਹਾ ਚੱਲ ਵੀ ਦਿਖਾ ਲਿਆ। ਬੱਚਾ ਪੂਰਾ ਸੋਹਣਾ ਆਇਆ, ਇਹ ਗੁਲਾਬੀ ਦੇ ਵਿੱਚ ਆਇਆ ਤੇ ਦਿੱਤਾ ਬੱਕਰਾ ਹੀ ਆ।
ਲੈ ਵੀ ਲੈ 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 ਲੈ, ਜਾ ਵੜਾ, ਜਾ ਵੜਾ, ਜਾ ਵੜਾ, ਜਾ ਵੜਾ। ਠੀਕ ਹੈ ਜੀ, ਧੰਨਵਾਦ ਦੋਸਤੋ।